ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਭੈਣ ਭਰਾਵਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ ਆਪਣੇ channel J J Home Sale Market ਦੇ ਵਿੱਚ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਜਰੂਰ ਕਰੋ ਜੀ, ਤਾਂ ਜੋ ਕਿਸੇ ਭੈਣ ਭਾਈ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਹੈ ਜੀ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜਾ ਘਰ ਲੈ ਕੇ ਹਾਜ਼ਰ ਹੋਏ ਹਾਂ, ਤੁਸੀਂ ਦੇਖ ਸਕਦੇ ਹੋ ਕਿੰਨੀ ਖੁੱਲ੍ਹੀ ਡੁੱਲੀ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਘਰ ਨੂੰ ਤਕਰੀਬਨ ਬਾਰਾਂ ਫੁੱਟ ਚੌੜਾ ਗੇਟ ਰੱਖਿਆ ਹੋਇਆ ਜੀ, ਪੰਦਰਾਂ ਤੋਂ ਵੀਹ ਫੁੱਟ ਜੋ ਚੌੜੀ ਗਲੀ ਲੱਗਦੀ ਹੈ ਘਰ ਨੂੰ। ਘਰ ਦੇ ਅੰਦਰ ਤੁਸੀਂ ਦੇਖ ਸਕਦੇ ਹੋ ਜੀ, ਪੂਰੇ ਘਰ ਦੇ ਵਿਹੜੇ ਦੇ ਵਿੱਚ ਟਾਇਲ ਦਾ ਜੋ ਫਰਸ਼ ਲੱਗਿਆ ਹੋਇਆ ਦੋਸਤੋ। ਸਿੰਗਲ ਸਟੋਰੀ ਇਹ ਘਰ ਬਣਿਆ ਹੋਇਆ ਜੀ। ਛੇ ਵਿਸਵੇ ਜਗ੍ਹਾ ਦੇ ਵਿੱਚ ਦੋਸਤੋ ਇਹ ਜੋ ਘਰ ਬਣਿਆ ਹੋਇਆ। ਘਰ ਦੇ ਵਿਹੜੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੋ ਲੈਂਟਰ ਪਾ ਕੇ ਇੱਕ ਵਰਾਂਡਾ ਮਾਲਕਾਂ ਵੱਲੋਂ ਤਿਆਰ ਕੀਤਾ ਗਿਆ ਜੀ। ਆਪਾਂ ਕੋਈ ਵੀ ਸੰਦ ਸਮਾਨ ਜਾਂ ਕੋਈ ਵੀ ਸਟੋਰ ਇਸ ਰੂਮ ਦੇ ਵਿੱਚ ਕਰ ਸਕਦੇ ਹਾਂ। ਪੂਰੇ ਵਿਹੜੇ ਦੇ ਵਿੱਚ ਜੋ ਟਾਇਲ ਦਾ ਫਰਸ਼ ਹੈ ਮਾਲਕਾਂ ਵੱਲੋਂ ਲਗਵਾਇਆ ਗਿਆ ਜੀ। ਖੁੱਲ੍ਹਾ ਡੁੱਲ੍ਹਾ ਤੇ ਹਵਾਦਾਰ ਜੋ ਵਿਹੜਾ, ਪਿੰਡ ਦੇ ਵਿੱਚ ਇਹ ਆਪਾਂ ਨੂੰ ਘਰ ਵੇਖਣ ਨੂੰ ਮਿਲ ਜੂਗਾ ਦੋਸਤੋ। ਰਜਿਸਟਰੀ ਵਾਲੀ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਛੇ ਵਿਸਵੇ ਥਾਂ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਲਹਿਰਾ ਗਾਗਾ ਸ਼ਹਿਰ ਦੇ ਵਿੱਚ ਨੀਅਰ ਬਾਬਾ ਹੀਰਾ ਭੱਠਲ ਕਾਲਜ ਦੇ ਨੇੜੇ ਆਪਾਂ ਨੂੰ ਇਹ ਘਰ ਵੇਖਣ ਨੂੰ ਮਿਲ ਜੂਗਾ ਜੀ। ਛੇ ਵਿਸਵੇ ਜਗ੍ਹਾ ਦੇ ਵਿੱਚ ਘਰ ਬਣਿਆ ਹੋਇਆ ਦੋਸਤੋ। ਘਰ ਦੇ ਵਿਹੜੇ ਦੇ ਫਰੰਟ ਸਾਈਡ ਤੇ ਆਪਾਂ ਨੂੰ ਬਾਥਰੂਮ ਦੇਖਣ ਨੂੰ ਮਿਲਣਗੇ ਜੀ। ਵਧੀਆ ਤਰੀਕੇ ਨਾਲ ਜੋ ਬਾਥਰੂਮ ਦਾ ਕੰਮ ਕਰਵਾਇਆ ਗਿਆ ਜੀ। ਦੋਸਤੋ, ਘਰ ਹਜੇ ਇਹ ਨਵਾਂ ਹੀ ਬਣਿਆ ਜੀ, ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਡਿਜ਼ਾਈਨ ਦੇ ਨਾਲ ਇਹ ਘਰ ਜੋ ਤਿਆਰ ਕੀਤਾ ਗਿਆ। ਘਰ ਦੇ ਵਿੱਚ ਦੋਸਤੋ ਜਿੰਨਾ ਵੀ ਵਾਟਰ ਸਪਲਾਈ ਦਾ, ਜਿੰਨਾ ਵੀ ਇਲੈਕਟ੍ਰੀਸਿਟੀ ਦਾ ਕੰਮ ਹੈ ਜੀ, ਬਹੁਤ ਵਧੀਆ ਤਰੀਕੇ ਨਾਲ ਮਾਲਕਾਂ ਨੇ ਕਰਵਾ ਰੱਖਿਆ ਜੀ। ਅਜੇ ਕੁਛ ਕੁ ਟਾਈਮ ਪਹਿਲਾਂ ਹੀ ਇਹ ਮਾਲਕਾਂ ਵੱਲੋਂ ਨਵਾਂ ਘਰ ਬਣਵਾਇਆ ਗਿਆ ਜੀ। ਵਧੀਆ ਲੋਕੇਸ਼ਨ ਦੇ ਉੱਪਰ ਪਿੰਡ ਦੇ ਅੰਦਰ ਇਹ ਖੁੱਲ੍ਹੀ ਡੁੱਲੀ ਜੋ ਗਲੀ ਦੇ ਵਿੱਚ ਇਹ ਘਰ ਦੋਸਤੋ ਬਣਿਆ ਹੋਇਆ। ਤਕਰੀਬਨ ਬਾਰਾਂ ਫੁੱਟ ਦੀ ਚੌੜਾਈ ਦਾ ਗੇਟ ਹੈ ਜੀ ਮੇਨ ਗੇਟ, ਤੇ ਪੰਦਰਾਂ ਤੋਂ ਵੀਹ ਫੁੱਟ ਜੋ ਗਲੀ ਲੱਗਦੀ ਹੈ ਘਰ ਨੂੰ। ਤੁਸੀਂ ਦੇਖ ਸਕਦੇ ਹੋ ਜੀ ਅੰਦਰ ਜਾ ਕੇ ਘਰ ਦੇ ਸਭ ਤੋਂ ਫਰੰਟ ਸਾਈਡ ਤੇ ਕਿਚਨ ਆਉਂਦਾ ਜੀ। ਕਿਚਨ ਦੇ ਵਿੱਚ ਸੈਲਫਾਂ ਦੇ ਉੱਤੇ ਮਾਲਕਾਂ ਨੇ ਗ੍ਰੇਨਾਈਟ ਦਾ ਕੰਮ ਵਧੀਆ ਕਰਵਾਇਆ ਜੀ। ਪੂਰੇ ਘਰ ਦੇ ਅੰਦਰ ਦੋਸਤੋ ਜੋ ਟਾਇਲ ਦਾ ਫਰਸ਼ ਹੈ ਲੱਗਿਆ ਹੋਇਆ ਜੀ। ਘਰ ਦੇ ਵਿੱਚ ਵਾਟਰ ਸਪਲਾਈ ਦਾ ਕੰਮ ਪੂਰਾ ਵਧੀਆ ਤਰੀਕੇ ਨਾਲ ਕਰਵਾਇਆ ਗਿਆ ਜੀ। ਜਿੰਨਾ ਵੀ ਗੇਟ, ਗਰਿੱਲਾਂ, ਜੋੜੀਆਂ ਦਾ ਕੰਮ ਹੈ ਦੋਸਤੋ, ਮਾਲਕਾਂ ਵੱਲੋਂ ਸਾਰਾ ਕੰਮ ਓਕੇ ਕਰਵਾਇਆ ਗਿਆ ਜੀ। ਰਜਿਸਟਰੀ ਵਾਲੀ ਜਗ੍ਹਾ ਜੀ, ਛੇ ਵਿਸਵੇ ਜਗ੍ਹਾ ਦੇ ਵਿੱਚ ਘਰ ਹੈ। ਮਾਲਕਾਂ ਦਾ ਨੰਬਰ ਦੋਸਤੋ ਸਕਰੀਨ ਦੇ ਉੱਪਰ ਚੱਲ ਰਿਹਾ। ਮਾਲਕਾਂ ਨੇ ਜੋ ਘਰ ਦਾ ਰੇਟ ਰੱਖਿਆ ਪੰਤਾਲੀ ਲੱਖ ਰੁਪਈਆ ਰੇਟ ਹੈ ਜੀ ਘਰ ਦਾ। ਮੌਕੇ ਤੇ ਜੋ ਵੀ ਮਾਣ ਤਾਣ ਤੁਸੀਂ ਮਾਲਕਾਂ ਕੋਲੋਂ ਰੇਟ ਦੇ ਵਿੱਚ ਕਰਵਾ ਸਕਦੇ ਹੋ ਜੀ।
ਲਹਿਰਾ ਗਾਗਾ ਦੇ ਵਿੱਚ ਆਪਾਂ ਨੂੰ ਇਹ ਜੋ ਘਰ ਵੇਖਣ ਨੂੰ ਮਿਲ ਜੂਗਾ ਜੀ। ਖੁੱਲ੍ਹਾ ਡੁੱਲ੍ਹਾ ਘਰ ਆ ਦੋਸਤੋ, ਖੁੱਲ੍ਹੇ ਡੁੱਲੇ ਰੂਮ ਨੇ ਘਰ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਲੋਬੀ ਦੇ ਵਿੱਚੋਂ ਹੀ ਜੋ ਛੱਤ ਨੂੰ ਪੱਕੀਆਂ ਪੌੜੀਆਂ ਮਾਲਕਾਂ ਵੱਲੋਂ ਚੜਵਾ ਰੱਖੀਆਂ ਨੇ ਜੀ। ਪੌੜੀਆਂ ਦੇ ਉੱਪਰ ਵੀ ਜੋ ਜਿੰਨਾ ਵੀ ਟਾਇਲ ਪੱਥਰ ਦਾ ਕੰਮ ਆ, ਵਧੀਆ ਤਰੀਕੇ ਨਾਲ ਹੋਇਆ ਜੀ। ਦੇਖ ਸਕਦੇ ਹੋ ਦੋਸਤੋ, ਪੰਦਰਾਂ ਬਾਈ ਪੰਦਰਾਂ ਦੇ ਜੋ ਰੂਮ ਬਣਾਏ ਗਏ ਨੇ ਕੋਠੀ ਦੇ ਵਿੱਚ। ਹਵਾਦਾਰ ਕੋਠੀ ਹੈ ਜੀ। ਕੋਠੀ ਦੇ ਵਿੱਚ ਰੰਗ ਰੋਗਨ ਦਾ ਕੰਮ ਅਜੇ ਹੋਣ ਵਾਲਾ ਜੀ। ਟਾਇਲ ਫਰਸ਼ ਦਾ ਕੰਮ ਹੈ ਜੋ ਵਧੀਆ ਤਰੀਕੇ ਨਾਲ ਮਾਲਕਾਂ ਨੇ ਕਰਵਾ ਰੱਖਿਆ ਜੀ। ਜਿੰਨਾ ਵੀ ਗੇਟ ਗਰਿੱਲਾਂ ਦਾ ਕੰਮ ਹੈ, ਬਿਜਲੀ ਦਾ ਕੰਮ ਹੈ ਦੋਸਤੋ, ਸਾਰਾ ਮਾਲਕਾਂ ਵੱਲੋਂ ਵਧੀਆ ਤਿਆਰ ਕਰਵਾਇਆ ਗਿਆ ਜੀ। ਬਾਹਰ ਵਿਹੜੇ ਦੇ ਵਿੱਚ ਆਪਾਂ ਨੂੰ ਬਾਥਰੂਮ ਦੇਖਣ ਨੂੰ ਮਿਲ ਜਾਣਗੇ ਜੀ ਤੇ ਕੋਠੀ ਦੇ ਅੰਦਰ ਵੀ ਆਪਾਂ ਨੂੰ ਬਾਥਰੂਮ ਜੋ ਦੇਖਣ ਨੂੰ ਮਿਲ ਜਾਣਗੇ। ਤੇ ਅੰਦਰ ਤੁਸੀਂ ਦੇਖ ਸਕਦੇ ਹੋ ਜੀ, ਬਾਥਰੂਮ ਦੇ ਵਿੱਚ ਵੀ ਟਾਇਲ ਦਾ ਕੰਮ ਹੈ ਜੋ ਵਧੀਆ ਤਰੀਕੇ ਨਾਲ ਮਾਲਕਾਂ ਨੇ ਕਰਵਾ ਰੱਖਿਆ ਜੀ। ਸਿਰ ਤੋਂ ਲੈ ਕੇ ਪੈਰਾਂ ਤੱਕ ਜੋ ਟਾਇਲ ਕਰ ਰੱਖੀ ਹੈ ਮਾਲਕਾਂ ਨੇ। ਨੰਬਰ ਮਾਲਕਾਂ ਦਾ ਸਕਰੀਨ ਤੇ ਚੱਲ ਰਿਹਾ ਜੀ। ਕਿਸੇ ਨੇ ਵੀ ਘਰ ਖਰੀਦਣਾ, ਮਾਲਕਾਂ ਨਾਲ ਡਾਇਰੈਕਟ ਗੱਲਬਾਤ ਕਰਕੇ ਤੁਸੀਂ ਘਰ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ ਜੀ। ਰਜਿਸਟਰੀ ਵਾਲੀ ਛੇ ਵਿਸਵੇ ਜਗ੍ਹਾ ਦੇ ਵਿੱਚ ਦੋਸਤੋ ਘਰ ਬਣਿਆ ਹੋਇਆ। ਘਰ ਦਾ ਜਿੰਨਾ ਵੀ ਕੰਮ ਹੈ ਦੋਸਤੋ, ਪੂਰਾ ਵਧੀਆ ਤਰੀਕੇ ਨਾਲ ਮਾਲਕਾਂ ਨੇ ਕਰਵਾ ਰੱਖਿਆ। ਜਿਸ ਵੀਰ ਭਾਈ ਨੇ ਵੀ ਘਰ ਖਰੀਦਣਾ, ਸਿੱਧਾ ਆਪਣਾ ਸਮਾਨ ਲਿਆ ਕੇ ਰਿਹਾਇਸ਼ ਕਰ ਸਕਦਾ ਜੀ। ਘਰ ਦਾ ਕੋਈ ਵੀ ਕੰਮ ਕਰਵਾਉਣ ਵਾਲਾ ਨਹੀਂ ਹੈ ਦੋਸਤੋ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ, ਆਪਣੇ ਚੈਨਲ ਦੇ ਉੱਪਰ ਐਡ ਲਗਾਉਣ ਦਾ ਕੰਮ ਫ੍ਰੀ ਦੇ ਵਿੱਚ ਕੀਤਾ ਜਾਂਦਾ ਹੈ। ਤੁਸੀਂ ਵੀ ਆਪਣੇ ਘਰ, ਕੋਠੀ, ਮਕਾਨ ਜਾਂ ਕਿਸੇ ਜਗ੍ਹਾ ਜਾਂ ਪਲਾਟ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਦੇ ਉੱਪਰ ਐਡ ਫ੍ਰੀ ਕੀਤੀ ਜਾਂਦੀ ਹੈ ਜੀ। ਆਪਣਾ WhatsApp number ਦੋਸਤੋ ਸਕਰੀਨ ਤੇ ਚੱਲ ਰਿਹਾ। ਆਪਾਂ ਨੂੰ ਤੁਸੀਂ ਆਪਣੇ ਘਰ ਦੀ ਪੂਰੀ ਡਿਟੇਲ WhatsApp ਤੇ ਲਿਖ ਕੇ ਭੇਜੋ ਤੇ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਭੇਜੋ, ਆਪਾਂ ਫ੍ਰੀ ਦੇ ਵਿੱਚ ਜੋ ਤੁਹਾਡੀ ਐਡ ਆ ਆਪਣੇ ਚੈਨਲ ਦੇ ਉੱਪਰ ਲਗਾ ਦਾਂਗੇ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਦੋਸਤੋ, ਖੁੱਲੀ ਡੁੱਲੀ ਜੋ ਲੌਬੀ ਹੈ, ਲੌਬੀ ਦੇ ਵਿੱਚ ਓਪਨ ਹੀ ਕਿਚਨ ਬਣਾਇਆ ਹੋਇਆ ਜੀ। ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਜੀ। ਘਰ ਦੇ ਮਾਲਕਾਂ ਵੱਲੋਂ ਜਿੰਨੀ ਵੀ ਆਪਾਂ ਨੂੰ ਵੀਡੀਓ ਬਣਾ ਕੇ ਭੇਜੀ ਗਈ ਹੈ, ਆਪਾਂ ਉਸ ਮੁਤਾਬਕ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ ਜੀ। ਬਾਕੀ ਦੀ ਜੋ ਵੀ ਜਾਣਕਾਰੀ ਹੈ, ਤੁਸੀਂ ਮਾਲਕਾਂ ਨਾਲ ਡਾਇਰੈਕਟ ਗੱਲਬਾਤ ਕਰਕੇ ਆਪਣੀ ਸਿੱਧੀ ਜਾਣਕਾਰੀ ਤੁਸੀਂ ਮਾਲਕਾਂ ਕੋਲੋਂ ਲੈ ਸਕਦੇ ਹੋ ਜੀ। ਘਰ ਦੀ ਜੋ ਛੱਤ ਨੂੰ ਪੌੜੀਆਂ ਜਾ ਰਹੀਆਂ ਨੇ ਦੋਸਤੋ, ਤੁਸੀਂ ਦੇਖ ਸਕਦੇ ਹੋ ਗ੍ਰੇਨਾਈਟ ਦਾ ਜੋ ਫਰਸ਼ ਲੱਗਿਆ ਹੋਇਆ ਪੌੜੀਆਂ ਦੇ ਉੱਪਰ। ਤੁਸੀਂ ਦੇਖ ਸਕਦੇ ਹੋ ਜੀ, ਛੱਤ ਦੇ ਉੱਪਰ ਜਿੰਨਾ ਵੀ ਜੋ ਫਰਸ਼ ਦਾ ਕੰਮ ਹੈ, ਉਹ ਵਧੀਆ ਤਰੀਕੇ ਨਾਲ ਮਾਲਕਾਂ ਨੇ ਕਰਵਾ ਰੱਖਿਆ ਜੀ। ਜੰਗਲੇ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਉੱਚੇ ਜੰਗਲੇ ਜੋ ਬਣਵਾ ਰੱਖੇ ਨੇ, ਵਧੀਆ ਤਰੀਕੇ ਨਾਲ ਮਾਲਕਾਂ ਨੇ ਘਰ ਦਾ ਕੰਮ ਕਰਵਾਇਆ ਗਿਆ ਜੀ। ਤੁਸੀਂ ਦੇਖ ਸਕਦੇ ਹੋ ਜੀ। ਸੋ ਆਸ ਕਰਦੇ ਹਾਂ ਦੋਸਤੋ, ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ। ਤੁਸੀਂ ਦੇਖ ਸਕਦੇ ਹੋ ਜੀ, ਖੁੱਲੇ ਡੁੱਲੇ ਵਿਹੜੇ ਦੇ ਵਿੱਚ ਜੋ ਇਹ ਘਰ ਬਣਿਆ ਹੋਇਆ, ਪੂਰਾ ਘਰ ਪੱਕਾ ਬਣਿਆ ਹੋਇਆ ਜੀ। ਕਿਸੇ ਨੇ ਵੀ ਘਰ ਖਰੀਦਣਾ, ਮਾਲਕਾਂ ਨਾਲ ਸਿੱਧੀ ਗੱਲਬਾਤ ਕਰੋ। ਸੋ ਆਪਾਂ ਮਿਲਦੇ ਹਾਂ ਜੀ ਇੱਕ ਅਗਲੀ ਵੀਡੀਓ ਦੇ ਵਿੱਚ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।